ਆਹ ਦੇਖੋ, ਜੇ ਬੈਠਣ ਵਾਸਤੇ ਲੈਣਾ, ਬੱਚੇ ਦੇ ਬੈਠਣ ਵਾਸਤੇ ਹੀ ਮਿਲ ਜੂਗਾ। ਦੇਖੋ, ਬੱਚਾ ਜਿੱਦਾਂ ਟੈਡੀ ਬੀਅਰ ਫੜ ਕੇ ਆਰਾਮ ਨਾਲ ਬੈਠੇ ਕੁਰਸੀ ਤੇ। ਸੋਫਾ ਕਮ ਬੈੱਡ ਆ ਗਿਆ, ਆਹ ਦੇਖੋ ਕਿੰਨਾ ਵਧੀਆ। ਆਹ ਦੇਖੋ, ਇਹ ਬੈੱਡ ਬਣਾਉਣਾ, ਬੱਚੇ ਦਾ ਬੈੱਡ ਬਣਾ ਲਓ, ਬੱਚਾ ਗਿਰਦਾ ਵੀ ਨਹੀਂ ਦੋਨਾਂ ਪਾਸੋਂ।
ਓਕੇ।
ਸਪੋਰਟ ਬਣੀ ਹੈ, ਜੇ ਬਿਠਾਣਾ ਬੱਚੇ ਨੂੰ ਏਦਾਂ ਬਿਠਾ ਵੀ ਸਕਦੇ ਹੋ।
ਕਿੰਨੇ ਦਾ ਇਹ?
ਗੱਠਾਂ ਨੀਚੇ ਵੀ ਆਈਆਂ ਪਈਆਂ। ਉਸ ਤੋਂ ਬਾਅਦ ਸਿੰਗਲ ਦੀ ਆ ਗਈ, ਆ ਦੇਖੋ, ਸਿੰਗਲ ਦਾ ਜੋੜਾ ਕਿੰਨੇ ਦਾ? ਸਿਰਫ 500 ਰੁਪਏ ਦਾ। ਸਿਰਫ 500 ਰੁਪਏ ਦਾ ਸਿੰਗਲ ਦਾ ਜੋੜਾ ਦੇਣਾ ਤੁਹਾਨੂੰ। ਦੋ ਪੀਸ ਦੇਣੇ ਆ 500 ਰੁਪਏ ਦੇ। ਆ ਦੇਖੋ, ਲਾਇਆ ਸੀ, ਹੁਣ ਮਾਲ ਚੱਕ ਲਿਆ ਇਕੱਠਾ, ਹੁਣ ਕਰਤਾ 500 ਰੁਪਏ ਸੇਲ 'ਚ। ਜਿੰਨਾ ਧਮਾਕਾ ਪਾਣਾ ਪਾ ਲਓ, ਜਿਹਨੇ ਵੈਰਾਈਟੀ ਜਿੰਨੀ ਲੈਣੀ ਲੈ ਲਓ। ਆ ਦੇਖੋ, ਇੱਕ ਬੈੱਡ ਸ਼ੀਟ ਆਊਗੀ ਨਾਲ ਡਬਲ ਬੈੱਡ ਦੀ, ਇਹ ਵੀ ਖੋਲ ਹੀ ਦਿੰਨੇ ਆ, ਦੇਖੀ ਜਾਊਗੀ, ਖੋਲ ਕੇ ਦਿਖਾ ਦਿੰਨੇ ਆ। ਵੀਡੀਓ ਲੰਬੀ ਹੁੰਦੀ ਤਾਂ ਅਸੀਂ ਮਾਲ ਘੱਟ ਖੋਲਦੇ ਆ ਤੇ ਖੋਲ ਕੇ ਚੈੱਕ ਹੀ ਕਰਾ ਦਿੰਨੇ ਆ। ਆ ਫੜੀ ਬੈੱਡ ਸ਼ੀਟ, ਬੈੱਡ ਸ਼ੀਟ ਆ ਪੂਰੀ ਆ ਵਧੀਆ ਖੁੱਲੀ ਡੁੱਲੀ ਬੈੱਡ ਸ਼ੀਟ ਆ। ਦੇਖੋ, ਪੂਰੀ ਖੁੱਲੀ ਡੁੱਲੀ ਬੈੱਡ ਸ਼ੀਟ ਆ, ਨਾਲ ਮਿਲਣਗੇ ਦੋ ਪਿੱਲੋ ਕਵਰ।
ਓਕੇ ਭਾਈ।
ਠੀਕ ਆ ਜੀ, ਆਹ ਦੇਖੋ, ਦੋ ਪਿੱਲੋ ਕਵਰ ਹੈਗੇ ਆ ਨਾਲ, ਤੇ ਨਾਲ ਮਿਲੂਗੀ ਆ ਤੁਹਾਨੂੰ ਕੰਫਰਟਰ। ਆਹ ਦੇਖੋ, ਇਹ ਡਬਲ ਸਾਈਡ ਦਾ ਕੰਫਰਟਰ ਮਿਲੂਗਾ। ਕਿੰਨੇ ਦਾ ਸੈੱਟ ਮਿਲਣਾ? ਗਿਫਟ ਦਿਓ ਜਿੱਦਾਂ ਮਰਜ਼ੀ। ਆ ਦੇਖੋ, ਇਹ ਕਿੰਨੇ ਦਾ ਮਿਲਣਾ ਤੁਹਾਨੂੰ? ਸਿਰਫ ਹੁਣ ਰਹਿ ਗਿਆ 500 ਰੁਪਏ ਦਾ, 999 ਰੁਪਏ ਦੇ ਦੋ, 550 ਦਾ ਇੱਕ। ਆਹ ਹਾਥੀ ਵੀ ਆਇਆ ਇੱਕ, ਆ ਦੇਖੋ ਕਿੰਨਾ ਵਧੀਆ।
ਹਾਂਜੀ ਭਾਈ।
ਇਹ ਕਿੰਨੇ ਦਾ ਪੀਸ ਦੇਣਾ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਖੜਾ ਲੁਧਿਆਣੇ ਫੀਲਡਗੰਜ ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਘਰੇ ਚਾਦਰਾਂ, ਕੰਫਰਟਰ ਸੈੱਟ ਹੋ ਗਏ, ਸਿਰਹਾਣੇ ਹੋ ਗਏ, ਘਰੇਲੂ ਸਮਾਨ। ਬਾਈ ਦੀ ਆਪਾਂ ਪਹਿਲਾਂ ਵੀਡੀਓ ਪਾਉਂਦੇ ਨੇ ਅੱਜ ਤੇ ਰੇਟ ਬਹੁਤ ਘੱਟ ਹੁੰਦੇ ਆ, ਆਫਰ ਲੱਗੇ ਨੇ ਤੇ ਚੀਜ਼ ਪੂਰੀ ਵਧੀਆ ਗਾਰੰਟੀ ਚ ਆ, ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਵਧੀਆ ਭਾਜੀ, ਵਧੀਆ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਭਾਜੀ।
ਕੀ ਦਿਖਾਓਗੇ ਫਿਰ ਅੱਜ ਸਾਨੂੰ?
ਅੱਜ ਦਿਖਾਵਾਂਗੇ ਤੁਹਾਨੂੰ ਕੰਫਰਟਰ ਸੈੱਟ ਦੇ ਉੱਤੇ ਤਾਬੜ ਤੋੜ, ਮੈਂ ਕਹਿੰਦਾ ਲੈਸ ਦੇਣੀ ਤੁਹਾਨੂੰ, ਜਿੱਥੋਂ ਕਿੱਥੋਂ ਨਹੀਂ ਮਿਲਣਾ ਤੁਹਾਨੂੰ। ਸਿੰਗਲ ਪੀਸ 500 ਰੁਪਏ ਦਾ ਪੀਸ ਕਰਤਾ, ਜਿਹੜਾ ਪੀਸ ਤੁਸੀਂ 550, 1100 ਦੋ ਸਾਡੇ ਕੋਲ ਖਰੀਦੇ ਹੋਏ ਆ, ਹੁਣ ਕਿੰਨੇ ਦੇਣਾ ਤੁਹਾਨੂੰ? 500 ਰੁਪਏ ਦਾ। ਮਿਲਣਾ ਕਿੱਥੇ? ਨੈਤਿਕ ਹੈਂਡਲੂਮ ਤੇ ਮਿਲਣਾ। ਸ਼ੋਪ ਤੇ ਆ ਕੇ ਗੇੜਾ ਕੱਢ ਕੇ, ਵਿਜ਼ਿਟ ਕਰਕੇ ਇੱਕ ਪੀਸ ਲਓਗੇ ਤਾਂ ਉਹ ਮਿਲਣਾ 550 ਦਾ ਹੀ ਹੈ। ਦੋ ਪੀਸ ਮਿਲਣੇ ਆ ਤੁਹਾਨੂੰ 999 ਰੁਪਏ ਦੇ। ਦੋ ਪੀਸ 999 ਰੁਪਏ ਦੇ ਸੈੱਟ ਦੇ ਮਿਲਣੇ ਆ।
ਡਬਲ ਆ ਇਹ?
ਡਬਲ ਦਾ ਕਲਰ ਚਾਰਟ ਪੂਰੇ ਅਲੱਗ-ਅਲੱਗ ਆ ਚੁੱਕੇ ਆ। ਦੇਖੋ, ਸਾਰੇ ਕਲਰ ਹੀ ਅਲੱਗ-ਅਲੱਗ ਆ। ਦੇਖੋ, ਸਾਰੇ ਕਲਰ ਹੀ ਅਲੱਗ-ਅਲੱਗ।
ਕੰਫਰਟਰ ਸੈੱਟ ਨੇ?
ਇਹ ਹਾਂਜੀ ਹਾਂਜੀ, ਇਹ ਕਿੰਨੇ ਦਾ ਸੈੱਟ ਦੇਣਾ ਤੁਹਾਨੂੰ? ਸਿਰਫ 500 ਰੁਪਏ ਦਾ ਰਹਿ ਗਿਆ। ਦੋ ਸੈੱਟ 1000 ਰੁਪਏ ਦੇ ਸਾਡੀ ਦੁਕਾਨ ਤੋਂ ਲਿੱਤੇ ਹੋਏ ਆ। ਇਹ ਨਹੀਂ ਕਹਿਣਾ ਸਾਨੂੰ 550 ਦਾ ਲਾਇਆ ਸੀਗਾ। ਲਾਇਆ ਸੀ, ਹੁਣ ਮਾਲ ਚੱਕ ਲਿਆ ਇਕੱਠਾ, ਹੁਣ ਕਰਤਾ 500 ਰੁਪਏ ਸੇਲ 'ਚ। ਜਿੰਨਾ ਧਮਾਕਾ ਪਾਣਾ ਪਾ ਲਓ, ਜਿਹਨੇ ਵੈਰਾਈਟੀ ਜਿੰਨੀ ਲੈਣੀ ਲੈ ਲਓ। ਆ ਦੇਖੋ, ਇੱਕ ਬੈੱਡ ਸ਼ੀਟ ਆਊਗੀ ਨਾਲ ਡਬਲ ਬੈੱਡ ਦੀ, ਇਹ ਵੀ ਖੋਲ ਹੀ ਦਿੰਨੇ ਆ, ਦੇਖੀ ਜਾਊਗੀ, ਖੋਲ ਕੇ ਦਿਖਾ ਦਿੰਨੇ ਆ। ਵੀਡੀਓ ਲੰਬੀ ਹੁੰਦੀ ਤਾਂ ਅਸੀਂ ਮਾਲ ਘੱਟ ਖੋਲਦੇ ਆ ਤੇ ਖੋਲ ਕੇ ਚੈੱਕ ਹੀ ਕਰਾ ਦਿੰਨੇ ਆ। ਆ ਫੜੀ ਬੈੱਡ ਸ਼ੀਟ, ਬੈੱਡ ਸ਼ੀਟ ਆ ਪੂਰੀ ਆ ਵਧੀਆ ਖੁੱਲੀ ਡੁੱਲੀ ਬੈੱਡ ਸ਼ੀਟ ਆ। ਦੇਖੋ, ਪੂਰੀ ਖੁੱਲੀ ਡੁੱਲੀ ਬੈੱਡ ਸ਼ੀਟ ਆ, ਨਾਲ ਮਿਲਣਗੇ ਦੋ ਪਿੱਲੋ ਕਵਰ।
ਓਕੇ ਭਾਈ।
ਠੀਕ ਆ ਜੀ, ਆਹ ਦੇਖੋ, ਦੋ ਪਿੱਲੋ ਕਵਰ ਹੈਗੇ ਆ ਨਾਲ, ਤੇ ਨਾਲ ਮਿਲੂਗੀ ਆ ਤੁਹਾਨੂੰ ਕੰਫਰਟਰ। ਆਹ ਦੇਖੋ, ਇਹ ਡਬਲ ਸਾਈਡ ਦਾ ਕੰਫਰਟਰ ਮਿਲੂਗਾ। ਕਿੰਨੇ ਦਾ ਸੈੱਟ ਮਿਲਣਾ? ਗਿਫਟ ਦਿਓ ਜਿੱਦਾਂ ਮਰਜ਼ੀ। ਆ ਦੇਖੋ, ਇਹ ਕਿੰਨੇ ਦਾ ਮਿਲਣਾ ਤੁਹਾਨੂੰ? ਸਿਰਫ ਹੁਣ ਰਹਿ ਗਿਆ 500 ਰੁਪਏ ਦਾ, 999 ਰੁਪਏ ਦੇ ਦੋ, 550 ਦਾ ਇੱਕ। ਉਸ ਤੋਂ ਬਾਅਦ ਆ ਗਿਆ ਬੱਚੇ ਦੀਆਂ ਵੈਰਾਈਟੀਆਂ। ਦੇਖੋ, ਇਹ ਸੋਫਾ ਕਮ ਬੈੱਡ ਆ ਗਿਆ ਬੱਚੇ ਦਾ।
ਸੋਫਾ ਕਮ ਬੈੱਡ ਬੱਚੇ ਦਾ ਆ ਗਿਆ। ਦੇਖੋ ਕਿੰਨਾ ਵਧੀਆ ਵਧੀਆ ਸੈੱਟ ਆ ਗਿਆ ਸੋਫਾ ਕਮ ਬੈੱਡ।
ਹਾਂਜੀ ਹਾਂਜੀ ਭਾਜੀ, ਸੋਹਣਾ ਬਣਾਇਆ।
ਤੁਹਾਨੂੰ ਇੱਕ ਪੀਸ ਖੋਲ ਕੇ ਵੀ ਦਿਖਾਵਾਂਗੇ। ਆ ਦੇਖੋ, ਸੋਫਾ ਕਮ ਬੈੱਡ ਆ ਗਿਆ। ਆ ਦੇਖੋ ਕਿੰਨਾ ਵਧੀਆ। ਆ ਦੇਖੋ, ਇਹ ਬੈੱਡ ਬਣਾਉਣਾ ਬੱਚੇ ਦਾ, ਬੈੱਡ ਬਣਾ ਲਓ, ਬੱਚਾ ਗਿਰਦਾ ਵੀ ਨਹੀਂ, ਦੋਨਾਂ ਪਾਸੋਂ ਸਪੋਰਟ ਬਣੀ ਹੈ।
ਓਕੇ ਜੀ।
ਜੇ ਬਿਠਾਣਾ ਬੱਚੇ ਨੂੰ ਏਦਾਂ ਬਿਠਾ ਵੀ ਸਕਦੇ ਹੋ।
ਕਿੰਨੇ ਦਾ ਇਹ?
ਇਹ ਰੇਟ ਤੁਹਾਨੂੰ ਬਹੁਤ ਜਾਇਜ਼ ਦਵਾਂਗੇ, ਤੁਸੀਂ ਸ਼ੋਪ ਤੇ ਵਿਜ਼ਿਟ ਕਰੋ ਸਾਡੀ। ਇਹ ਤੁਹਾਨੂੰ ਚਲੋ ਦੱਸ ਹੀ ਰੇਟ ਦਵਾਂਗੇ 650 ਰੁਪਏ ਦਾ ਸਿਰਫ, ਸਿਰਫ 650 ਰੁਪਏ।
ਓਕੇ ਭਾਜੀ,
ਖੁੱਲਾ ਡੁੱਲਾ ਸਾਈਜ਼ ਆ। ਆ ਦੇਖੋ, ਜੇ ਬੈਠਣ ਵਾਸਤੇ ਲੈਣਾ ਬੱਚੇ ਦੇ ਬੈਠਣ ਵਾਸਤੇ ਹੀ ਮਿਲ ਜੂਗਾ। ਦੇਖੋ ਬੱਚਾ ਜਿੱਦਾਂ ਟੈਡੀ ਬੀਅਰ ਫੜ ਕੇ ਆਰਾਮ ਨਾਲ ਬੈਠੇ ਕੁਰਸੀ ਦੇ ਉੱਤੇ।
ਠੀਕ ਹੈ ਜੀ।
ਇਹਦੇ ਡਿਜ਼ਾਈਨ ਮੈਂ ਕਹਿੰਦਾ ਇੱਕ ਤੋਂ ਇੱਕ। ਆ ਦੇਖੋ, ਸਾਡਾ ਹਾਥੀ ਵੀ ਆਇਆ ਇੱਕ। ਆ ਦੇਖੋ ਕਿੰਨਾ ਵਧੀਆ।
ਹਾਂਜੀ ਭਾਜੀ।
ਇਹ ਕਿੰਨੇ ਦਾ ਪੀਸ ਦੇਣਾ ਤੁਹਾਨੂੰ?
ਹਾਂਜੀ।
ਸਿਰਫ 800 ਰੁਪਏ ਦਾ। ਇਹ ਵੀ ਬੱਚੇ ਦੇ ਬੈਠਣ ਵਾਸਤੇ ਆ, ਬੱਚਾ ਆਰਾਮ ਨਾਲ ਬੈਠੇ। ਕਿੰਨੇ ਵਧੀਆ ਵਧੀਆ ਡਿਜ਼ਾਈਨ ਆ ਗਏ। ਆ ਦੇਖੋ, ਆ ਦੇਖੋ ਡੋਗੀ ਕਿੰਨਾ ਵਧੀਆ। ਇਹ ਕਿੰਨੇ ਦਾ?
ਓਕੇ, ਇਹਦਾ ਕੀ ਆ?
ਸਿਰਫ 800 ਰੁਪਏ ਦਾ, ਸਿਰਫ 800 ਰੁਪਏ ਦਾ।
ਉਹ
ਬੱਚੇ ਨੂੰ ਗਿਫਟ ਦਿਓ। ਕਿੱਥੇ ਲੋਕੀ 2100 ਸਗਣ ਮੰਨਦੇ ਆ, ਇੱਕ 800 ਰੁਪਏ ਦਾ ਗਿਫਟ ਦਿਓ ਤੇ ਬੱਚੇ ਵੀ ਖੁਸ਼, ਸਭ ਕੁਝ ਖੁਸ਼। ਇਹਦੇ ਡਿਜ਼ਾਈਨਿੰਗ ਬੜੀ ਮਿਲ ਜੂਗੀ ਤੁਹਾਨੂੰ।
ਹਾਂ, ਇਹ ਤਾਂ ਹੈ ਭਾਈ।
ਆਜੋ ਡਿਜ਼ਾਈਨਿੰਗ ਦਿਖਾਈ। ਆ ਦੇਖੋ ਡਿਜ਼ਾਈਨਿੰਗ ਕਿੰਨੀ ਲੱਗੀ ਵੀ ਹੈ ਸਾਡੇ ਕੋਲ। ਆ ਦੇਖੋ ਡਿਜ਼ਾਈਨ ਲੱਗੇ ਵੀ ਹੈ।
ਹਾਂਜੀ।
ਉਸ ਤੋਂ ਬਾਅਦ ਆ ਦੇਖੋ ਕੁਸ਼ਨ ਤੁਸੀਂ ਸਮਾਈਲੀ ਵਾਲੇ ਦੇਖੇ ਹੀ ਹੋਏ ਆ। ਆ ਦੇਖੋ ਸਮਾਈਲੀ ਵਾਲੀਆਂ, ਇਹ ਤਾਂ ਹੋ ਗਏ ਪੁਰਾਣੇ, ਇਹ ਤੁਸੀਂ ਲੈਂਦੇ ਹੋ।
ਹਾਂਜੀ ਭਾਜੀ।
ਆ ਦੇਖੋ, ਇਸ ਤੋਂ ਬਾਅਦ ਆ ਗਏ ਡੋਰੀਮੋਨ। ਆ ਦੇਖੋ ਸਮਾਈਲੀਆਂ ਨਵੀਆਂ ਆ ਗਈਆਂ, ਮੋਟੂ ਪਤਲੂ ਆ ਗਿਆ। ਆ ਦੇਖੋ ਬਾਬੀ ਡੋਲ ਆ ਗਿਆ।
ਹਾਂਜੀ।
ਆ ਦੇਖੋ ਟੈਡੀ ਬੀਅਰ ਵਾਲਾ ਆ ਗਿਆ। ਆ ਦੇਖੋ ਨਵੀਆਂ ਸਮਾਈਲੀਆਂ ਅਲੱਗ ਡਿਜ਼ਾਈਨ ਦੀ ਆ ਗਈਆਂ। ਆ ਦੇਖੋ ਫੁੱਟਬਾਲ ਵਾਲੇ ਡਿਜ਼ਾਈਨ ਆ ਗਏ।
ਹਾਂਜੀ।
ਮੈਂ ਕਹਿੰਦਾ ਡਿਜ਼ਾਈਨ ਵੇਖੋ ਇੱਕ ਤੋਂ ਇੱਕ।
ਕੀ ਇਹਨਾਂ ਦਾ ਕੀ ਰੇਂਜ ਹੈ ਇਹਨਾਂ ਦੀ?
ਇਹ ਸਿਰਫ 280 ਰੁਪਏ ਦੇ 5 ਪੀਸ ਦੇਣੇ ਆ।
ਓਕੇ।
ਪੂਰੇ 5 ਪੀਸ ਹੈਗੇ ਵਿੱਚ, ਕਿੰਨੇ ਦੇਣੇ? 280 ਰੁਪਏ ਦੇ।
ਸਾਰੇ ਸੈੱਟ ਬਣੇ ਹੋਏ ਨੇ। ਓਕੇ।
ਪੂਰਾ ਸੈੱਟ ਬਣਿਆ ਹੋਇਆ 5 ਪੀਸਾਂ ਦਾ। ਆ ਦੇਖੋ, ਆ ਦੇਖੋ ਬਾਬੀ ਡੋਲ ਵੀ ਹੈਗੀ ਆ। ਦੇਖੋ ਸਾਰੇ 5 ਪੀਸ ਦਾ ਸੈੱਟ ਮਿਲਣਾ 280 ਰੁਪਏ ਦਾ ਸਿਰਫ।
ਓਕੇ।
ਉਸ ਤੋਂ ਬਾਅਦ ਸਾਡੇ ਕੋਲ ਕੁਸ਼ਨ ਆ ਜਾਂਦੇ ਆ। ਦੇਖੋ 5-5 ਪੀਸਾਂ ਦੇ ਸੈੱਟ ਕੁਸ਼ਨ ਦੇ ਆਉਂਦੇ ਆ। ਦੇਖੋ ਇਹ ਸਾਰੇ ਆਂਦੇ 5-5 ਪੀਸਾਂ ਦੇ, grey colour, coffee colour, maroon colour, ਸਾਰੇ ਕਲਰ ਮਿਲ ਜਾਂਦੇ ਇਹਦੇ ਚ।
ਹਾਂਜੀ, ਇਹ ਦਿਖਾਇਆ ਆਪਾਂ ਪਹਿਲਾਂ।
ਇਹ 5 ਪੀਸ ਦਾ ਸੈੱਟ ਪੂਰਾ ਮਿਲਣਾ ਤੁਹਾਨੂੰ। ਕਿੰਨੇ ਦਾ ਮਿਲਣਾ?
ਠੀਕ।
750 ਰੁਪਏ ਦਾ ਸਿਰਫ, ਸਿਰਫ 750 ਰੁਪਏ ਦਾ।
ਇਹ 750 ਵੱਡੇ ਨੇ ਨਾ।
ਕਵਰ ਚੜਿਆ ਹੋਇਆ ਸਭ ਕੁਝ। ਇਹ ਬਾਜ਼ਾਰ 12-12, 13-1300 ਰੁਪਏ ਦੇ 5 ਪੀਸ ਮਿਲਦੇ ਆ, ਤੁਹਾਨੂੰ ਕਿੰਨੇ ਮਿਲਣਾ? ਸਿਰਫ 750 ਰੁਪਏ ਦਾ, ਸਿਰਫ 750 ਰੁਪਏ ਦਾ।
ਓਕੇ ਭਾਜੀ।
ਕਿੱਥੇ ਆਣਾ ਤੁਸੀਂ? ਨੈਤਿਕ ਹੈਂਡਲੂਮ ਤੇ। ਉਸ ਤੋਂ ਬਾਅਦ ਆ ਦੇਖੋ ਅੰਦੇ ਤੇ ਵੀ ਲਾ ਦਿੰਦੇ ਆ ਸੇਲ। ਆ ਦੇਖੋ ਕੰਫਰਟਰ ਡਬਲ ਦਾ। ਆ ਦੇਖੋ ਡਬਲ ਦੇ ਕੰਫਰਟਰ ਤੁਸੀਂ ਸਾਡੀ ਦੁਕਾਨ ਤੋਂ ਲਿੱਤੇ ਹੀ ਆ 930 ਰੁਪਏ ਦੇ 3 ਪੀਸ। ਪਹਿਲੇ 1100 ਦੇ 3 ਲਿੱਤੇ, ਆਹ 930 ਰੁਪਏ ਦੇ ਪੱਕੇ ਹੀ ਲਾਤੇ। ਹੁਣ ਜਿੰਨੇ ਮਰਜ਼ੀ ਪੀਸ ਲਾਈਓ, 930 ਰੁਪਏ ਦੇ 3 ਪੀਸ, ਸਿਰਫ 930 ਰੁਪਏ 3 ਪੀਸ।
ਓਕੇ।
ਕਿੰਨੇ ਦਾ ਪੀਸ ਰਹਿ ਗਿਆ? 310 ਰੁਪਏ ਦਾ। ਜਾਓ ਅੱਜ ਇੱਕ ਇਹ ਵੀ ਆਫਰ ਲਾਤੀ, ਇੱਕ ਪੀਸ ਲੈਣਾ ਜਿਹਨੇ ਇੱਕ ਪੀਸ ਵੀ ਲੈ ਜਾਵੇ 310 ਰੁਪਏ ਦਾ। ਜਾਓ ਖੁੱਲੀ ਆਫਰ ਲਾ ਲਓ, 310 ਰੁਪਏ ਦੇ ਇੱਕ ਪੀਸ ਲੈ ਕੇ ਜਾਣਾ, ਇੱਕ ਪੀਸ ਵੀ ਲੈ ਜਾਓ 310 ਰੁਪਏ ਦਾ।
ਓਕੇ ਭਾਈ।
ਆਹ ਦੇਖੋ ਮਾਲ ਕਿੰਨਾ ਲੱਗਿਆ ਪਿਆ, ਸਾਰੀ ਧਾਂਗ ਲੱਗੀ ਵੀ ਹੈ, ਗੱਠਾਂ ਨੀਚੇ ਵੀ ਆਈਆਂ ਪਈਆਂ।
ਓਕੇ।
ਉਸ ਤੋਂ ਬਾਅਦ ਸਿੰਗਲ ਦੀ ਆ ਗਈ। ਆ ਦੇਖੋ ਸਿੰਗਲ ਦਾ ਜੋੜਾ ਕਿੰਨੇ ਦਾ? ਸਿਰਫ 500 ਰੁਪਏ ਦਾ, ਸਿਰਫ 500 ਰੁਪਏ ਦਾ ਸਿੰਗਲ ਦਾ ਜੋੜਾ ਦੇਣਾ ਤੁਹਾਨੂੰ। ਦੋ ਪੀਸ ਦੇਣੇ ਆ 500 ਰੁਪਏ ਦੇ। ਆ ਦੇਖੋ, ਆ ਦੇਖੋ ਦੋ ਪੀਸ ਹੈ, ਜਿਵੇਂ ਇੱਕ ਆ ਹੋ ਗਿਆ ਪੀਸ, ਤੇ ਆ ਦੇਖੋ, ਇੱਕ ਆ ਹੋ ਗਿਆ। ਆ ਦੋ ਪੀਸ ਦਾ ਜੋੜਾ ਦੇਣਾ 500 ਰੁਪਏ ਦਾ ਸਿਰਫ।
ਓਕੇ ਜੀ।
ਸਿਰਫ 500 ਰੁਪਏ ਦਾ। ਉਸ ਤੋਂ ਬਾਅਦ ਸਾਡੇ ਕੋਲ ਸੋਫਾ ਕਵਰ, ਪਰਦੇ ਦੀ ਵੈਰਾਈਟੀ ਦੇਖੋ ਇੰਨੀ ਲੱਗੀ ਖੜੀ ਸਾਡੇ ਕੋਲੋਂ।
ਹਾਂਜੀ।
ਸਾਰੀ ਵੈਰਾਈਟੀ ਸਾਡੀ ਦੁਕਾਨ ਤੇ ਮਿਲੂਗੀ। ਗੱਦਾ ਕਵਰ, ਸੋਫਾ ਕਵਰ, ਟੇਬਲ ਦੇ ਕੱਪੜੇ, ਸਭ ਕੁਝ ਹੈਗਾ।
ਉਹ ਚੈਨਲ ਤੇ ਜਾ ਕੇ ਦੇਖ ਲਓ, ਸਾਰੇ ਵੀਡੀਓ ਪਏ ਬਾਈ ਦੀਆਂ।
ਮੈਂ ਹਾਂਜੀ, ਸਾਰੀ ਆਈਟਮਾਂ ਮਿਲੂਗੀਆਂ, ਰੇਟ ਮਿਲਣਗੇ ਬਹੁਤ ਬਾਜ਼ਾਰ ਤੋਂ ਬਹੁਤ ਘੱਟ, ਬਹੁਤ ਘੱਟ। ਆਣਾ ਕਿੱਥੇ ਹੈ? ਨੈਤਿਕ ਹੈਂਡਲੂਮ ਤੇ ਇੰਸਟਾਗ੍ਰਾਮ ਦਾ ਪੇਜ ਫੋਲੋ ਕਰ ਲਓ ਸਾਡਾ, ਤੁਹਾਡੇ ਬਹੁਤ ਫਾਇਦੇ ਹੋਣਗੇ, ਮੈਂ ਤੁਹਾਨੂੰ ਕਹਿ ਰਿਹਾ।
ਓਕੇ ਬਾਈ।